ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤ੍ਰੇਤੇ ਛਤਰੀ ਰੂਪ ਧਰ, ਸੂਰਜ ਬੰਸੀ ਵਡ ਅਵਤਾਰਾ।
ਤਾਂ ਗੁਰਮੁਖੋ, ਆਪਾਂ ਵਾਰ ਪਹਿਲੀ ਤੇ ਪੌੜੀ ਛੇਵੀਂ ਵਿੱਚ ਤੇ ਪਹੁੰਚ ਚੁੱਕੇ ਹਾਂ। ਭਾਈ ਗੁਰਦਾਸ ਜੀ ਫਰਮਾਨ ਕਰਦੇ ਹਨ, ਤ੍ਰੇਤੇ ਛਤਰੀ ਰੂਪ ਧਰ, ਕਹਿੰਦੇ ਤ੍ਰੇਤੇ ਦੇ ਵਿੱਚ ਛਤਰੀ ਰੂਪ ਧਰ ਕੇ ਸ਼੍ਰੀ ਰਾਮਚੰਦਰ ਜੀ ਆਏ, ਸੂਰਜ ਵੰਸ਼ੀ ਵੱਡੇ ਅਵਤਾਰ। ਸੂਰਜ ਵੰਸ਼ ਦੇ ਵਿੱਚ ਵੱਡਾ ਅਵਤਾਰ ਧਾਰਨ ਕੀਤਾ ਸ਼੍ਰੀ ਰਾਮਚੰਦਰ ਜੀ ਨੇ।
ਨੌ ਹਿੱਸੇ ਗਈ ਆਰਜਾ, ਮਾਇਆ ਮੋਹ ਹੰਕਾਰ ਪਸਾਰਾ।
ਜਿਵੇਂ ਕਿ ਆਪਾਂ ਪਿਛਲੀ ਪੌੜੀ ਵਿੱਚ ਸਰਵਣ ਕੀਤਾ ਨਾ ਕਿ ਹੰਸ ਅਵਤਾਰ ਸੀ ਸਤਯੁਗ ਦੇ ਵਿੱਚ, ਉਦੋਂ ਸੀਗੀ ਇੱਕ ਸੌ ਹਜ਼ਾਰ ਆਰਜਾ, ਤੇ ਕਹਿੰਦੇ ਨੌ ਹਿੱਸੇ ਗਈ ਆਰਜਾ, ਨੌ ਹਿੱਸੇ ਘੱਟ ਗਈ ਆਰਜਾ ਹੁਣ ਤ੍ਰੇਤੇ ਦੇ ਵਿੱਚ, ਤੇ ਸਿਰਫ ਲੋਕਾਂ ਦੀ ਉਮਰ ਸੀ ਜਿਹੜੀ ਦਸ ਹਜ਼ਾਰ ਰਹਿ ਗਈ, ਨੱਬੇ ਹਜ਼ਾਰ ਘੱਟ ਕੇ ਦਸ ਹਜ਼ਾਰ ਰਹਿ ਗਈ। ਤੇ ਮਾਇਆ ਮੋਹ ਹੰਕਾਰ ਪਸਾਰਾ, ਸ਼੍ਰੀ ਰਾਮਚੰਦਰ ਜੀ ਦੇ ਵੇਲੇ ਲੋਕ ਮਾਇਆ ਪਿੱਛੇ ਲੱਗ ਗਏ, ਮੋਹ ਵਿੱਚ ਫਸ ਗਏ ਤੇ ਹੰਕਾਰ ਦਾ ਪਸਾਰਾ ਹੋ ਗਿਆ ਚਾਰੇ ਪਾਸੇ।
ਦੁਆਪੁਰ ਜਾਦਵ ਵੇਸ ਕਰ, ਜੁਗ ਜੁਗ ਔਦ ਘਟੈ ਆਚਾਰਾ।
ਤੇ ਦੁਆਪੁਰ ਜਾਦਵ ਵੇਸ ਕਰ, ਦੁਆਪੁਰ ਦੇ ਵਿੱਚ ਜਾਦਵ ਵੇਸ ਹੋਇਆ, ਸ਼੍ਰੀ ਕ੍ਰਿਸ਼ਨ ਜੀ ਦੁਆਪੁਰ ਦੇ ਵਿੱਚ ਆਏ। ਜੁਗ ਜੁਗ ਔਤ ਘਟਾਇਆ ਚਾਰਾ, ਕਹਿੰਦੇ ਫਿਰ ਉਸ ਤੋਂ ਬਾਅਦ ਫਿਰ ਦੁਆਪੁਰ ਦੇ ਵਿੱਚ ਹੋਰ ਉਮਰ ਘੱਟ ਗਈ ਨੌ ਹਿੱਸੇ। ਸਤਯੁਗ ਦੇ ਵਿੱਚ ਇੱਕ ਸੌ ਹਜ਼ਾਰ ਸੀ ਤੇ ਤ੍ਰੇਤੇ ਦੇ ਵਿੱਚ ਦਸ ਹਜ਼ਾਰ ਰਹਿ ਗਈ ਤੇ ਦੁਆਪੁਰ ਦੇ ਵਿੱਚ ਜਮਾਂ ਹੀ ਇੱਕ ਹਜ਼ਾਰ ਉਮਰ ਰਹਿ ਗਈ।
ਰਿਗ ਵੇਦ ਮਹਿ ਬ੍ਰਹਮ ਕ੍ਰਿਤ, ਪੂਰਬ ਮੁਖ ਸਭ ਕਰਮ ਵਿਚਾਰਾ।
ਰਿਗ ਵੇਦ ਮਹਿ ਬ੍ਰਹਮ ਕ੍ਰਿਤ, ਕਹਿੰਦੇ ਰਿਗ ਵੇਦ ਲੈ ਕੇ ਬ੍ਰਾਹਮਣ ਕਰਮ ਕਮਾਉਣ ਲੱਗ ਗਏ, ਤੇ ਜਿਹੜੇ ਇਹ ਬ੍ਰਾਹਮਣ ਸੀ ਪੂਰਬ ਮੁਖ ਸਭ ਕਰਮ ਵਿਚਾਰਾ, ਇਹ ਪੂਰਬ ਵਾਲੇ ਪਾਸੇ ਨੂੰ ਮੁਖ ਕਰਕੇ ਕਰਮ ਕਰਨ ਲੱਗ ਗਏ, ਮੱਥੇ ਟੇਕਣ ਲੱਗ ਗਏ।
ਖੱਤਰੀ ਥਾਪੇ ਜੁਜਰ ਵੇਦ, ਦੱਖਣ ਮੁਖ ਬਹੁ ਦਾਨ ਦਤਾਰਾ।
ਫਿਰ ਖੱਤਰੀ ਆ ਗਏ, ਉਸ ਤੋਂ ਬਾਅਦ ਖੱਤਰੀਆਂ ਨੇ ਥਾਪੇ ਜੁਜਰਵੇਦ, ਖੱਤਰੀ ਸੀਗੇ ਜਿਹੜੇ ਉਹ ਜੁਜਰਵੇਦ ਲੈ ਕੇ ਬਹਿ ਗਏ। ਦੱਖਣ ਮੁਖ ਬਹੁ ਦਾਨ ਦਾਤਾਰਾ, ਉਹਨਾਂ ਨੇ ਦੱਖਣ ਵਾਲੇ ਪਾਸੇ ਨੂੰ ਮੁੱਖ ਕਰਕੇ ਬੜਾ ਦਾਨ ਦਿੱਤਾ, ਉਹ ਰੱਬ ਉਧਰ ਨੂੰ ਮੰਨਣ ਲੱਗ ਗਏ।
ਵੈਸੋਂ ਥਾਪਿਆ ਸਿਆਮ ਵੇਦ, ਪੱਛਮ ਮੁਖ ਕਰ ਸੀਸ ਨਿਵਾਰਾ।
ਤੇ ਜਿਹੜੇ ਵੈਸ ਸੀਗੇ, ਵੈਸੋਂ ਥਾਪਿਆ ਸਿਆਮ ਵੇਦ, ਤਾਂ ਵੈਸਾਂ ਨੇ ਸਾਮ ਵੇਦ ਲੈ ਕੇ ਬਹਿ ਗਏ ਇਹ। ਪੱਛਮ ਮੁਖ ਕਰ ਸੀਸ ਨਿਵਾਰਾ, ਇਹ ਪੱਛਮ ਨੂੰ ਮੁਖ ਕਰਕੇ ਸੀਸ ਨਿਵਾਉਣ ਲੱਗ ਗਏ।
ਰਿਗ ਨੀਲੰਬਰ ਜੁਜਰ ਪੀਤ, ਸਵੇਤੰਬਰ ਕਰ ਸਿਆਮ ਸੁਧਾਰਾ।
ਤੇ ਇਸ ਤਰ੍ਹਾਂ ਗੁਰਮੁਖੋ ਇਹ ਆਪੋ ਆਪਣੀ ਵਾਰੀ ਰਿਗ ਨੀਲੰਬਰ ਜੁਜਰ ਪੀਤ ਸਵੈਤੰਬਰ ਕਰ ਸ਼ਿਆਮ ਸੁਧਾਰਾ। ਰਿਗ ਵੇਦ ਕਹਿੰਦੇ ਜਿਹੜੇ ਪੜ੍ਹਦੇ ਸੀ ਉਹ ਨੀਲੇ ਕੱਪੜੇ ਪਾ ਲੈਂਦੇ ਸੀ, ਜਿਹੜੇ ਜੁਜਰ ਵੇਦ ਪੜ੍ਹਦੇ ਸੀ ਉਹ ਪੀਲੇ ਪਾ ਲੈਂਦੇ ਸੀ ਅਤੇ ਜਿਹੜੇ ਸ਼ਾਮ ਵੇਦ ਪੜ੍ਹਦੇ ਸੀ ਉਹ ਚਿੱਟੇ ਕੱਪੜੇ ਪਾ ਲੈਂਦੇ ਸੀ। ਇਸ ਤਰ੍ਹਾਂ ਕਹਿੰਦੇ ਪਾਠ ਕਰਦੇ ਸੀ। ਭਾਵ ਸ਼੍ਰੀ ਰਾਮਚੰਦਰ ਜੀ, ਸ਼੍ਰੀ ਕ੍ਰਿਸ਼ਨ ਜੀ ਅਤੇ ਹੰਸ ਅਵਤਾਰ ਜਿਹੜੇ ਹੋਏ ਨੇ, ਉਹਨਾਂ ਦੇ ਉਪਾਸਕਾਂ ਨੇ ਇਹ ਆਪੋ ਆਪਣੇ ਧਰਮ ਕੀਤੇ ਹੋਏ ਸੀਗੇ ਸਤਯੁਗ, ਤ੍ਰੇਤਾ, ਦੁਆਪਰ ਦੇ ਵਿੱਚ।
ਤ੍ਰਿਹੁ ਜੁਗੀ ਤ੍ਰੈ ਧਰਮ ਉਚਾਰਾ।
ਤਾਂ ਕਹਿੰਦੇ ਹਨ ਤ੍ਰਿਹੁ ਜੁਗੀ ਤ੍ਰੈ ਧਰਮ ਉਚਾਰਾ, ਅਤੇ ਇਹਨਾਂ ਤਿੰਨਾਂ ਯੁੱਗਾਂ ਦੇ ਵਿੱਚ ਕਹਿੰਦੇ ਇਸ ਤਰ੍ਹਾਂ ਵੱਖੋ ਵੱਖ ਧਰਮ ਉਚਾਰੇ ਗਏ ਹਨ। ਤਾਂ ਇਸ ਲਈ ਗੁਰਮੁਖੋ ਧਿਆਨ ਦੇਣਾ ਆ। ਤਾਂ ਜਦੋਂ ਗੁਰਮੁਖਾਂ ਦੀ ਵਿਚਾਰ ਕਰੀਏ ਆਪਾਂ, ਗੁਰਮਤਿ ਪਰਚੋਲ ਕਰਦੇ ਆ, ਉਦੋਂ ਇਹ ਟਾਕਰੇ ਜਿਹੜੇ ਇਹ ਮਤ ਉਚਾਰ ਨੇ ਜਿਹੜੇ ਇਹ ਇਹ ਨਹੀਂ, ਕਿਉਂਕਿ ਗੁਰਮਤਿ ਆ ਜਿਹੜੀ ਸਾਂਝਾ ਉਪਦੇਸ਼ ਦਿੰਦੀ ਆ, ਅਤੇ ਇਹ ਜਿਹੜੇ ਸੀਗੇ ਇਹ ਆਪੋ ਆਪਣੇ ਭੇਦ ਪਾਏ ਹੋਏ ਸੀ ਇਹਨਾਂ ਦੇ, ਅਲੱਗ ਅਲੱਗ ਵੇਖ ਧਾਰੇ ਹੋਏ ਸੀ, ਅਲੱਗ ਅਲੱਗ ਤਰੀਕੇ ਸੀ ਇਹਨਾਂ ਦੇ। ਅਤੇ ਇਸ ਲਈ ਗੁਰਮੁਖੋ ਇੱਥੇ ਸਮਝਣਾ ਆ, ਸਾਸ ਕਹੈ ਸੈਤੰਬਰ ਸੁਆਮੀ ਸੱਚ ਮੈਂ ਆਸੇ ਸਾਚ ਰਹੇ। ਆਪਾਂ ਪੜ੍ਹਦੇ ਹਾਂ ਨਾ, ਰਿਗ ਕਹੈ ਭਰਪੂਰ ਰਾਮ ਨਾਮ ਦੇਵਾ ਮੈਂ ਸੂਰ। ਅਤੇ ਇਸ ਲਈ ਗੁਰਮੁਖੋ ਇੱਥੇ ਸਮਝਣ ਦੀ ਕੋਸ਼ਿਸ਼ ਕਰਨੀ, ਇਹਨਾਂ ਨੇ ਆਪੋ ਆਪਣੇ ਧਰਮ ਚਲਾਏ ਹੋਏ ਸੀ, ਪਰ ਗੁਰਮਤਿ ਦੇ ਅਨੁਸਾਰ ਸਭ ਇੱਕ ਹੈ ਅਤੇ ਨਾਮ ਜਪਿਆਂ ਹੀ ਮੁਕਤੀ ਹੈ, ਭਾਵੇਂ ਸਤਯੁਗ ਹੈ, ਤ੍ਰੇਤਾ, ਦੁਆਪਰ, ਕਲਯੁਗ ਹੈ। ਇਸ ਲਈ ਭਾਈ ਨਾਮ ਜਪੋ, ਖੰਡੇ ਬਾਟੇ ਦੀ ਪੌੜ ਲਓ, ਗੁਰੂ ਵਾਲੇ ਬਣੋ। ਖੁਸ਼ੀਆਂ ਦੇ ਜੈਕਾਰੇ ਗਜਾਵੇ, ਧੰਨ ਧੰਨ ਭਾਈ ਗੁਰਦਾਸ ਜੀ ਦੇ ਚਰਨਾਂ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ਼੍ਰੀ ਗੁਰਬਰ ਅਕਾਲ ਦੇਗ ਤੇਗ ਫਤਿਹ, ਗੁਰੂ ਖਾਲਸੇ ਪੰਥ ਕੀ ਹੈ।
ਸਤਿ ਸ੍ਰੀ ਅਕਾਲ। ਤੇਗ ਫਤਿਹ। ਗੁਰੂ ਖਾਲਸੇ ਪੰਥ ਕੀ ਹਰ ਮੈਦਾਨ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।